ਯੂਥ ਵੋਇਸ ਫਾਉਂਡੇਸ਼ਨ ਵੱਲੋਂ ਪ੍ਰਧਾਨ ਗਗਨਦੀਪ ਡੱਟ ਦੀ ਅਗਵਾਈ ਹੇਠ ਰਾਮਗੜ੍ਹੀਆ ਕਾਲਜ ਵਿੱਚ ਚੌਥਾ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਤਜਰਬੇਕਾਰ ਡਾਕਟਰ ਟੀਮ ਵੱਲੋਂ ਤਿੰਨ ਸੌ ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ। ਡਾਕਟਰ ਦੁਆਰਾ ਜਾਂਚ ਵਿੱਚੋਂ ਸੱਠ ਮਰੀਜ਼ਾਂ ਨੂੰ ਆਪਰੇਸ਼ਨ ਲਈ ਚੁਣਿਆ ਗਿਆ, ਜਿਸ ਨਾਲ ਕੈਂਪ ਦਾ ਮੁੱਖ ਮਕਸਦ ਲੋਕਾਂ ਨੂੰ ਮੁਫਤ ਤੇ ਉੱਚ ਸਿਹਤ ਸੇਵਾਵਾਂ ਮੁਹੱਈਆ ਕਰਾਉਣਾ ਸੀ। ਪ੍ਰਧਾਨ ਗਗਨਦੀਪ ਡੱਟ ਨੇ ਦੱਸਿਆ ਕਿ ਫਾਊਂਡੇਸ਼ਨ ਵੱਲੋਂ ਅੱਗੇ ਵੀ ਇਲਾਕੇ ਵਿੱਚ ਇਸ ਤਰ੍ਹਾਂ ਦੇ ਸੇਵਾ ਭਾਵ ਨਾਲ ਭਰੇ ਕੈਂਪ ਲਗਾ ਕੇ ਲੋਕਾਂ ਦੀ ਸਿਹਤ ਸੰਭਾਲ ਨੂੰ ਮਜ਼ਬੂਤ ਬਣਾਉਣ ਦੇ ਯਤਨ ਜਾਰੀ ਰਹਿਣਗੇ। ਫਗਵਾੜਾ ਤੋਂ ਰਮੇਸ਼ ਸੁਰਾਇਆ ਦੀ ਖਾਸ ਰਿਪੋਰਟ।
ਹਾਂ ਸਰ, ਅੱਜ ਦੇ ਕੈਂਪ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲੀ ਗੱਲ ਤਾਂ ਮੈਂ ਅੱਜ ਸਾਡੇ ਚੌਥੇ ਆ ਜਿਹੜਾ ਆਈ ਕੈਂਪ ਲੱਗ ਰਿਹਾ ਯੂਥ ਵੋਇਸ ਫਾਊਂਡੇਸ਼ਨ ਸੁਸਾਇਟੀ ਵੱਲੋਂ, ਮੈਂ ਸਭ ਦਾ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਚੌਥੇ ਕੈਂਪ ਨੂੰ ਵੀ ਵੱਧ ਚੜ੍ਹ ਕੇ ਜਿਹੜਾ ਸਾਥ ਦਿੱਤਾ, ਸਾਰੇ ਲੋਕਾਂ ਦਾ, ਮੇਰੀ ਟੀਮ ਦਾ, ਕਾਲਜ ਦਾ, ਸਟਾਫ ਦਾ, ਜਿਹੜੇ ਫੈਕਲਟੀ ਮੈਂਬਰ ਤੇ ਸਭ ਤੋਂ ਵੱਧ ਜਿਹੜਾ ਉਸ ਵਾਹਿਗੁਰੂ ਦਾ, ਜਿਹਨੇ ਸਾਡੇ ਉੱਤੇ ਹੱਥ ਰੱਖਿਆ, ਸਾਡੀ ਸੰਸਥਾ ਉੱਤੇ, ਤੇ ਸਾਨੂੰ ਕੰਮ ਕਰਨ ਦਾ ਮੌਕਾ ਦਿੱਤਾ ਇਸ ਸੁਸਾਇਟੀ ਲਈ, ਇਸ ਸਮਾਜ ਲਈ। ਮੈਂ ਹਮੇਸ਼ਾ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਕੈਂਪ ਹੈ ਖਾਸ ਕਰਕੇ ਗਰੀਬ ਤਬਕਾ ਤਬਕੇ ਲੋਕਾਂ ਲਈ ਹੈ, ਕਿਉਂਕਿ ਉਹਨਾਂ ਕੋਲ ਜਿਹੜਾ ਆਮਦਨ ਆ ਉਹ ਇੰਨੀ ਕੁ ਘੱਟ ਹੁੰਦੀ ਹੈ ਕਈ ਵਾਰ ਕਿ ਉਹ ਡਾਕਟਰ ਕੋਲ ਜਾਣ ਤੋਂ ਕਤਰਾਉਂਦੇ ਆ, ਤਾਂ ਕਿ ਜਿਹੜਾ ਡਾਕਟਰ ਪਰਚੀ ਲਿਖ ਕੇ ਦੇ ਦਿੰਦਾ, ਉਹਨਾਂ ਦੀ ਤਨਖਾਹ ਵੀ ਨਹੀਂ ਉਹਦੇ ਵਿੱਚੋਂ ਪੂਰੀ ਹੁੰਦੀ। ਇਸ ਕਰਕੇ ਇਹ ਕੈਂਪ ਉਹਨਾਂ ਲਈ ਹੈ ਕਿ ਜਿਹੜੇ ਬੰਦਾ ਅੱਖਾਂ ਟੈਸਟ ਹੀ ਨਹੀਂ ਕਰਾਊਗਾ ਤੇ ਪਤਾ ਕਿੱਦਾਂ ਲੱਗੂਗਾ ਕਿ ਚਿੱਟਾ ਮੋਤੀਆ ਹੈ? ਸੋ ਇਹ ਉਹਨਾਂ ਲਈ ਕੈਂਪ ਆ, ਉਹਨਾਂ ਦਾ ਆਪਣਾ ਕੈਂਪ ਆ। ਇਸ ਕਰਕੇ ਅੱਜ ਵੀ ਜਿਹੜੇ ਬੰਦੇ ਆਏ ਆ ਕੈਂਪ 'ਚ, ਜਿੰਨੇ ਵੀ ਸਾਡੇ ਪੇਸ਼ੈਂਟ ਆਏ ਆ, ਤਕਰੀਬਨ ਪੰਜਾਹ ਸੱਠ ਦੇ ਕੋਲ ਆਪਰੇਸ਼ਨ ਓਪੀਡੀ ਹੋ ਓਪੀਡੀ ਸਗੋਂ ਤਿੰਨ ਸੌ ਦੇ ਕੋਲ ਸੀ, ਜਿਹੜਾ ਆਪਰੇਸ਼ਨ ਲਈ ਜਾ ਰਹੇ ਪੰਜਾਹ ਸੱਠ ਦੇ ਕੋਲ ਹੋ ਚੁੱਕਾ। ਸੋ ਮੈਂ ਉਮੀਦ ਕਰਦਾ ਕਿ ਹੋਰ ਵੱਧ ਚੜ੍ਹ ਕੇ ਆਇਆ ਕਰੋ, ਇਹ ਤੁਹਾਡਾ ਕੈਂਪ ਆ, ਤਾਂ ਹੀ ਪਤਾ ਲੱਗੂਗਾ ਕਿ ਅੱਖਾਂ ਵਿੱਚ ਰੌਸ਼ਨੀ ਦੀ ਕਮੀ ਹੈ ਕਿ ਨਹੀਂ ਹੈ। ਜੇ ਐਨਕਾਂ ਦੀ ਲੋੜ ਆ, ਅਸੀਂ ਉਹ ਵੀ ਦੇਵਾਂਗੇ। ਜੇ ਉਸ ਤੋਂ ਬਾਅਦ ਚਿੱਟੇ ਮੋਤੀਆਂ ਦਾ ਜਿਹੜਾ ਆਪਰੇਸ਼ਨ ਕਰਾਉਣਾ, ਉਹ ਵੀ ਫ੍ਰੀ ਆਫ ਕਾਸਟ ਅਸੀਂ ਕਰਾਉਂਦੇ, ਆਉਣ ਜਾਣ ਦਾ ਖਰਚਾ ਸਾਰਾ ਸੰਸਥਾ ਦਾ ਹੁੰਦਾ। ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਪ੍ਰੈਸ ਰਿਪੋਰਟਰਾਂ ਦਾ, ਜਿੰਨੇ ਮਹਿਮਾਨ ਅੱਜ ਆਏ, ਚਾਹੇ ਉਹ ਕਿਸੇ ਵੀ ਫੀਲਡ ਦੇ ਹੋਣ, ਚਾਹੇ ਪੋਲੀਟੀਕਲ ਹੈ, ਭਾਵੇਂ ਸਮਾਜ ਸੇਵਾ, ਜਿੰਨੇ ਵੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਤੁਸੀਂ ਸਾਡੀ ਐਨਜੀਓ ਦਾ ਸਾਥ ਦਿਓ, ਕਿਉਂਕਿ ਅਸੀਂ ਅੱਗੇ ਜਾ ਕੇ ਵੀ ਬਹੁਤ ਕੰਮ ਕਰਨੇ ਲੋਕਾਂ ਲਈ ਤੇ ਤੁਹਾਡਾ ਸਾਥ ਹੋਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਬਸ ਇਹੀ ਮੈਂ ਇਸੇ ਨਾਲ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਇੱਕ ਵਾਰ ਫਿਰ ਯੂਥ ਵੋਇਸ ਫਾਊਂਡੇਸ਼ਨ ਵੱਲੋਂ ਤੁਹਾਡੇ ਸਾਰਿਆਂ ਦਾ ਸ਼ੁਕਰੀਆ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.
S ਦੇ ਪ੍ਰਬੰਧਕਾਂ ਵੱਲੋਂ ਫੀਲ ਵੈਰੀ ਹੈਪੀ ਕਿ ਉਹਨਾਂ ਨੇ ਅੱਖਾਂ ਦਾ ਕੰਮ ਹਰ ਸਾਲ ਲਾਉਂਦੇ ਨੇ। ਅਹ ਮੈਂ ਆਇਆ, ਸੈਕਿੰਡ ਵਾਰੀ ਆਇਆ, ਮੇਰਾ ਬੇਟਾ ਵੀ ਆਇਆ। ਤੋ ਇਸ ਬੇਟੇ ਦੀ ਸਾਰੀ ਜਿਹੜੀ ਹੈਗੀ ਹੈ ਲੀਡਰਸ਼ਿਪ, ਉਹ ਬੇਟੇ ਸਾਰਾ ਕਰ ਰਹੇ ਨੇ ਔਰ ਇਹਨਾਂ ਨੇ ਸ਼ੰਕਰਾ ਹਸਪੀਟਲ ਲੁਧਿਆਣੇ ਜਿਹੜੇ ਕਰਕੇ ਚੈੱਕ ਜਿਹੜੇ ਪੇਸ਼ੈਂਟ ਕੀਤੇ ਨੇ, ਐਲੀਜੀਬਲ ਨੇ ਪਰ ਪੇਸ਼ੈਂਟਸ, ਉਹਨਾਂ ਪੇਸ਼ੈਂਟ ਕਰਨ ਵਾਸਤੇ ਬੈਠੇ ਨੇ, ਉਹਨਾਂ ਦੁਪਹਿਰ ਦਾ ਖਾਣਾ ਇੱਥੇ ਹੈ। ਇਹ ਲੁਧਿਆਣੇ ਜਾਣਗੇ, ਉਹਨਾਂ ਦਾ ਫ੍ਰੀ ਅੱਖਾਂ ਦਾ ਕੈਂਪ ਜਿਹੜਾ ਅੱਖਾਂ ਠੀਕ ਕਰਵਾ ਕੇ ਜੋ ਸਮਾਨ, ਐਨਕਸ ਵਗੈਰਾ ਸਭ ਉਹਨਾਂ ਨੂੰ ਪ੍ਰੋਵਾਈਡ ਕਰਨਗੇ। ਤੋ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹ ਅ, ਲੋੜਵੰਦ ਮਨੁੱਖਾਂ ਦੀ ਮਦਦ ਕਰਨੀ ਹੀ ਪਰਮਾਤਮਾ ਦੀ ਪ੍ਰੇਅਰ ਹੈ। ਤੋ ਮੈਂ ਮੁਬਾਰਕਬਾਦ ਦਿੰਦਾ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਰਾਮਗੜ੍ਹੀਆ ਇੰਸਟੀਟਿਊਸ਼ਨ ਭੈਣ ਜੀ ਮਿਸਿਸ ਭੂਗੋਲ ਜਿਹੜੇ ਨੇ, ਉਹਨਾਂ ਦੀ ਤੰਦਰੁਸਤੀ ਪਰਮਾਤਮਾ ਬਖਸ਼ੇ ਔਰ ਬੇਟਾ ਚੜ੍ਹਦੀ ਕਲਾ 'ਚ ਰਹੇ।
Thank you, thank you, thank you.
Thank you.
Thank you.
ਹਾਂਜੀ।
ਬਹੁਤ ਵਧੀਆ ਉਪਰਾਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸਿਆ ਰਾਮ। ਅੱਜ ਯੂਥ ਵੋਆਇਸ ਫਾਉਂਡੇਸ਼ਨ ਵੱਲੋਂ ਪ੍ਰਧਾਨ ਗਗਨਦੀਪ ਢੱਟ ਦੀ ਅਗਵਾਈ ਦੇ ਵਿੱਚ ਅਸੀਂ ਚੌਥਾ ਫ੍ਰੀ ਆਈ ਕੈਂਪ ਲਗਾਇਆ ਰਾਮਗੜ੍ਹੀਆ ਇੰਸਟੀਚਿਊਟ ਦੇ ਵਿੱਚ। ਇਹ ਸਾਰਿਆਂ ਦੇ ਸਹਿਯੋਗ ਨਾਲ ਚੱਲਦਾ ਜੀ। ਜਿਹੜਾ ਵੀ ਬੰਦਾ ਆਪਣਾ ਤਨ ਮਨ ਧਨ ਦੇ ਨਾਲ ਇਹ ਕੰਮ ਕਰਦੇ ਆ। ਸੋ ਅੱਜ ਅਸੀਂ ਚੌਥਾ ਕੈਂਪ ਜਿਹੜਾ ਲਗਵਾਇਆ, ਉਹਦੇ ਵਿੱਚ ਸਾਡੇ ਕੋਲ ਤਕਰੀਬਨ ਚਾਰ ਪੰਜ ਸੌ ਦੇ ਕਰੀਬ ਓਪੀਡੀ ਆਈ ਆ ਔਰ ਪੈਂਤੀ ਚਾਲੀ ਦੇ ਕਰੀਬ ਅਸੀਂ ਆਪਰੇਟ ਜਿਹੜੇ ਟਿਲ ਡੇਟ ਟਾਈਮ ਤੱਕ ਅਸੀਂ ਕਰ ਲਏ। ਸੋ ਉਹਨਾਂ ਨੂੰ ਅਸੀਂ ਹੁਣ ਲੈ ਕੇ ਜਾਵਾਂਗੇ ਲੁਧਿਆਣੇ, ਉਹਨਾਂ ਨੂੰ ਉੱਥੇ ਰੱਖਾਂਗੇ। ਕੱਲ੍ਹ ਉਹਨਾਂ ਦਾ ਆਪਰੇਟ ਹੋਊਗਾ ਔਰ ਪਰਸੋਂ ਉਹਨਾਂ ਨੂੰ ਵਾਪਸ ਲੈ ਆਵਾਂਗੇ। ਸਾਰੇ ਕੰਮ ਜਿਹੜੇ ਫ੍ਰੀ ਆਫ ਕੋਸਟ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਆਓ, ਆ ਕੇ ਇਸ ਕੈਂਪ ਦਾ ਫਾਇਦਾ ਲਵੋ ਔਰ ਸਾਨੂੰ ਆਪਣਾ ਸਹਿਯੋਗ ਦੇਵੋ। ਜੈ ਸ਼੍ਰੀ ਰਾਮ।